ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਉੱਤੇ ਇੱਕ ਖਾਸ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਖਰ ਇੱਕ ਔਰਤ ਕਿਵੇਂ ਆਪਣਾ ਜੀਵਨ ਬਤੀਤ ਕਰਦੀ ਹੈ, ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਉਸ ਨੂੰ ਆਉਂਦੀਆਂ ਨੇ ਤੇ ਜਦੋਂ ਇੱਕ ਔਰਤ ਨੂੰ ਆਪਣੀ ਆਜ਼ਾਦੀ ਦੇ ਨਾਲ ਵੋਟ ਪਾਉਣਾ, ਆਪਣੀ ਆਜ਼ਾਦੀ ਦੇ ਨਾਲ ਕੁਝ ਵੀ ਕਰਨ ਦਾ ਮੌਕਾ ਮਿਲਿਆ ਤੇ ਉਸ ਔਰਤ ਦੀ ਖੁਸ਼ੀ ਕੀ ਹੁੰਦੀ ਹੈ। ਅਹਿਮ ਪ੍ਰੋਗਰਾਮ, ਅਹਿਮ ਜਾਣਕਾਰੀ ਲੈ ਕੇ ਹਾਜ਼ਰ ਹਾਂ। ਇਸ ਨੂੰ ਵਧੇਰੇ ਸ਼ੇਅਰ ਜ਼ਰੂਰ ਕਰਿਓ ਤੇ ਖਾਸ ਕਰਕੇ ਔਰਤਾਂ ਜ਼ਰੂਰ ਇਸ ਵੀਡੀਓ ਨੂੰ ਸੁਣਿਓ। ਦਰਅਸਲ ਦੱਸੀਏ ਤਾਂ ਹੁਣ ਜਦੋਂ ਇੱਕ ਔਰਤ ਘਰ ਦੇ ਵਿੱਚ ਬਰਕਤ ਪਾਉਂਦੀ ਹੈ, ਜਦੋਂ ਇੱਕ ਔਰਤ ਘਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ 'ਚ ਬਦਲਾਵ ਕਰਦੀ ਹੈ, ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਚੀਜ਼ ਹੁੰਦੀ ਹੈ। ਤਾਂ ਹੁਣ ਪਹਿਲਿਆਂ ਦੇ ਸਮਿਆਂ ਦੇ ਵਿੱਚ ਜੇ ਗੱਲ ਕਰੀਏ ਤਾਂ ਔਰਤਾਂ ਜਿਹੜੀਆਂ ਸੀ ਘਰ ਦੇ ਅੰਦਰ ਬੰਦ ਰਹਿੰਦੀਆਂ ਸੀਗੀਆਂ ਔਰ ਔਰਤਾਂ ਨੂੰ ਘਰੋਂ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਸੀ। ਲੰਬੇ ਲੰਬੇ ਘੁੰਡ ਕੱਢ ਕੇ ਔਰਤਾਂ ਨੂੰ ਰੱਖਿਆ ਜਾਂਦਾ ਸੀ। ਪਰ ਹੁਣ ਸਮੇਂ ਦੀ ਤਬਦੀਲੀ ਦੇ ਨਾਲ ਔਰਤਾਂ ਜਿਹੜੀਆਂ ਨੇ ਉਹ ਮਰਦਾਂ ਦੇ ਬਰਾਬਰ ਆ ਗਈਆਂ ਨੇ। ਤੇ ਦੱਸੀਏ ਤਾਂ ਹੁਣ ਇੱਕ ਔਰਤ ਆਪਣੀ ਕਹਾਣੀ ਜਿਹੜੀ ਦੱਸਦੀ ਹੈ ਕਿ ਕਿਵੇਂ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਸੀ, ਖਰਚੇ ਜ਼ਿਆਦਾ ਤੇ ਪੈਸੇ ਘੱਟ ਸੀਗੇ। ਪਰ ਹੁਣ ਜਿਸ ਤਰੀਕੇ ਦੇ ਨਾਲ ਸਰਕਾਰ ਦੇ ਵੱਲੋਂ ਅਕਾਊਂਟ ਦੇ ਵਿੱਚ ਹਰ ਮਹੀਨੇ 1000 ਰੁਪਇਆ ਪਾਇਆ ਜਾਂਦਾ ਹੈ, ਉਸ ਦੇ ਨਾਲ ਮਦਦ ਮਿਲਦੀ ਹੈ। ਉਹ ਵੀ ਪੈਸਾ ਉਹ ਔਰਤ ਆਪਣੇ ਬੱਚਿਆਂ ਤੇ ਖਰਚਦੀ ਹੈ, ਆਪਣੇ ਘਰ ਦੇ ਉੱਤੇ ਖਰਚਦੀ ਹੈ ਤੇ ਇੰਨੇ 'ਚ ਉਹ ਔਰਤ ਖੁਸ਼ ਹੋ ਜਾਂਦੀ ਹੈ। ਹਾਲਾਂਕਿ ਦੱਸ ਦਈਏ ਕਿ ਹੁਣ ਇਹ ਜਿਹੜੀ ਔਰਤ ਆ ਪ੍ਰਿਯੰਕਾ ਭੱਟਾਚਾਰਿਆ, ਇਹ ਕਲਕੱਤਾ ਦੀ ਰਹਿਣ ਵਾਲੀ ਹੈ। ਘਰ ਦੇ ਵਿੱਚ ਪੰਜ ਲੋਕ ਨੇ, ਪਰਿਵਾਰ ਮਹੀਨੇ ਦੇ ਵਿੱਚ 20,000 ਰੁਪਏ ਦਾ ਕਮਾਉਂਦਾ ਹੈ, ਯਾਨੀ ਕਿ ਪਰਿਵਾਰ 20,000 ਰੁਪਇਆ ਕਮਾਉਂਦਾ ਹੈ। ਪ੍ਰਿਯੰਕਾ ਜਿਹੜੀ ਹੈ ਇਹ 2 ਕਰੋੜ ਮਹਿਲਾਵਾਂ ਦੇ ਵਿੱਚ ਸ਼ਾਮਲ ਹੈ, ਜਿੱਥੇ ਕਿ ਇਹ ਔਰਤਾਂ ਦਿਨ ਭਰ ਦੀ ਰੂਟੀਨ ਦੇ ਵਿੱਚ ਬਹੁਤ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕਰਦੀ ਹੈ। ਜਿੱਥੇ ਮਮਤਾ ਸਰਕਾਰ ਦੇ ਦੌਰਾਨ ਹਰ ਮਹੀਨੇ 1000 ਰੁਪਇਆ ਉਹਨਾਂ ਨੂੰ ਮਿਲਦਾ ਹੈ ਔਰ ਇਹ ਯੋਜਨਾ ਜਿਹੜੀ ਆ ਬਹੁਤ ਜ਼ਿਆਦਾ ਪਪੂਲਰ ਵੀ ਹੈ। ਪਰ ਦੱਸੀਏ ਤਾਂ ਮਮਤਾ ਬੈਨਰਜੀ ਦੀ ਇਹ ਪਾਰਟੀ ਨੂੰ ਫਾਇਦਾ ਵੀ ਹੁੰਦਾ ਹੈ ਤੇ ਇਹ ਮਹਿਲਾ ਆਪਣੀ ਮਰਜ਼ੀ ਨਾਲ ਵੋਟ ਵੀ ਪਾਉਂਦੀ ਹੈ, ਕਿਉਂਕਿ ਇਸ ਮਹਿਲਾ ਦੇ ਵੋਟ ਪਾਉਣ ਦਾ ਸਭ ਤੋਂ ਵੱਡਾ ਕਾਰਨ ਕਿ ਉਹਨਾਂ ਦੇ ਖਾਤਿਆਂ 'ਚ ਪੈਸੇ ਆਉਣਗੇ, 1000 ਰੁਪਈਆ ਆਵੇਗਾ ਤੇ ਇਹ ਔਰਤ ਆਪਣੇ ਘਰ ਦੇ ਉੱਤੇ ਇਹ ਪੈਸਾ ਲਗਾਵੇਗੀ। ਯਾਨੀ ਕਿ ਇੱਕ ਔਰਤ ਆਪਣੇ ਘਰ ਨੂੰ ਪਾਲਣ ਦੇ ਲਈ, ਆਪਣੇ ਘਰ ਨੂੰ ਅੱਗੇ ਵਧਾਉਣ ਦੇ ਲਈ ਬਹੁਤ ਜ਼ਿਆਦਾ ਸੰਘਰਸ਼ ਕਰਦੀ ਹੈ। ਜੋ ਪੈਸਾ ਉਸ ਨੂੰ ਮਿਲ ਰਿਹਾ ਹੈ ਉਹ ਆਪਣੇ ਘਰ ਤੇ ਲਗਾਉਂਦੀ ਹੈ, ਆਪਣੇ ਬੱਚਿਆਂ ਤੇ ਲਗਾਉਂਦੀ ਹੈ ਤੇ ਆਪਣਾ ਫਾਇਦਾ ਨਹੀਂ ਦੇਖਦੀ ਹੈ। ਇਹ ਕਹਾਣੀ ਬੇਹੱਦ ਦਿਲਚਸਪ ਹੈ। ਔਰ ਉਸ ਤੋਂ ਬਾਅਦ ਦੱਸ ਦਈਏ ਕਿ ਇਹ ਔਰਤ ਇੰਨੀ ਖੁਸ਼ ਹੁੰਦੀ ਹੈ ਕਿ ਆਪਣੀ ਮਰਜ਼ੀ ਨਾਲ ਵੋਟ ਪਾ ਰਹੇ ਹਾਂ ਔਰ ਉਸ ਤੋਂ ਬਾਅਦ ਆਪਣੀ ਮਰਜ਼ੀ ਨਾਲ ਕੁਝ ਕਰ ਰਹੇ ਹਾਂ ਤਾਂ ਘਰ ਦਾ ਕੋਈ ਵੀ ਸਦੱਸਿਆ ਨਹੀਂ ਰੋਕਦਾ। ਯਾਨੀ ਕਿ ਔਰਤਾਂ ਦਾ ਸੰਘਰਸ਼ ਜਿਹੜਾ ਵਾ ਉਹ ਪੂਰੇ ਪਰਿਵਾਰ ਤੇ ਹੁੰਦਾ ਹੈ ਔਰ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸੰਘਰਸ਼ ਕਰਕੇ ਇਹ ਔਰਤਾਂ ਬਾਕੀ ਦੀਆਂ ਖੁਸ਼ੀਆਂ ਦੇਖਦੀਆਂ ਨੇ।
ਦੱਸ ਦਈਏ ਕਿ ਹੁਣ ਇਸ ਔਰਤ ਦੇ ਵੱਲੋਂ ਇਹ ਦੱਸਿਆ ਗਿਆ ਕਿ ਪੱਛਮੀ ਬੰਗਾਲ ਦੀ ਮਮਤਾ ਸਰਕਾਰ 2021 ਦੇ ਵਿੱਚ ਲਕਸ਼ਮੀ ਭੰਡਾਰ ਯੋਜਨਾ ਸ਼ੁਰੂ ਕੀਤੀ ਸੀ ਔਰ ਦਿੱਲੀ ਦੀਆਂ ਮਹਿਲਾਵਾਂ ਦੇ ਵਾਸਤੇ ਮਹਿਲਾਵਾਂ ਨੂੰ 2500 ਰੁਪਈਆ ਮਹੀਨਾ ਦੇਣ ਦੀ ਯੋਜਨਾ ਸ਼ੁਰੂ ਕੀਤੀ ਗਈ ਜਾ ਰਹੀ ਹੈ ਤੇ ਭਾਜਪਾ ਦੇ ਵਿਧਾਨ ਸਭਾ ਚੁਣਾਵ ਤੋਂ ਪਹਿਲਾਂ ਵੀ ਜਿਹੜਾ ਵਾ ਇਸ ਦਾ ਵਾਅਦਾ ਕੀਤਾ ਗਿਆ ਤੇ ਹਾਲਾਂਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ। ਤੇ ਦੱਸ ਦਈਏ ਕਿ ਹੁਣ ਇਹਨਾਂ ਚੀਜ਼ਾਂ ਨੂੰ ਲੈ ਕੇ ਇੱਕ ਬਹੁਤ ਵੱਡੀ ਚੀਜ਼ ਦੇਖਣ ਨੂੰ ਮਿਲਦੀ ਹੈ ਕਿ ਇੱਕ ਔਰਤ ਆਪਣੀ ਖੁਸ਼ੀ ਨੂੰ ਕਿਵੇਂ ਕੁਰਬਾਨ ਕਰਦੀ ਹੈ, ਆਪਣੀ ਖੁਸ਼ੀ ਨੂੰ ਸਾਈਡ ਤੇ ਰੱਖ ਕੇ ਦੂਸਰਿਆਂ ਦੀਆਂ ਖੁਸ਼ੀਆਂ, ਆਪਣੇ ਪਰਿਵਾਰ ਦੀਆਂ ਖੁਸ਼ੀਆਂ ਨੂੰ ਬਹੁਤ ਜ਼ਿਆਦਾ ਅਹਿਮੀਅਤ ਦਿੰਦੀ ਹੈ। ਇੱਕ ਔਰਤ ਨਾ ਹੋਣ ਦੇ ਨਾਤੇ ਤੁਸੀਂ ਵੀ ਖੁਦ ਸੋਚਦੇ ਹੋਵੋਗੇ ਔਰ ਤੁਸੀਂ ਵੀ ਖੁਦ ਦੇਖਦੇ ਹੋਵੋਗੇ ਕਿ ਇੱਕ ਔਰਤ ਨੂੰ ਕਿਵੇਂ ਵੱਡਾ ਸੰਘਰਸ਼ ਕਰਨਾ ਪੈਂਦਾ ਹੈ। ਹਾਲਾਂਕਿ ਤੁਹਾਨੂੰ ਦੱਸੀਏ ਤਾਂ ਪਹਿਲਾਂ ਔਰਤਾਂ ਦੀ ਜ਼ਿੰਦਗੀ ਤੇ ਹੁਣ ਔਰਤਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਬਦਲਾਅ ਹੈ। ਪਹਿਲਾਂ ਔਰਤਾਂ ਜੋ ਸੀ ਉਹ ਘਰ ਵਿੱਚ ਡੱਕੀਆਂ ਰਹਿੰਦੀਆਂ ਸੀਗੀਆਂ ਤੇ ਕੋਈ ਵੀ ਚੀਜ਼ ਆਪਣੀ ਮਰਜ਼ੀ ਨਾਲ ਨਹੀਂ ਕਰ ਸਕਦੀਆਂ ਸੀ, ਪਰ ਇੱਕ ਘਰ ਨੂੰ ਚਲਾਉਣ ਦੇ ਲਈ, ਇੱਕ ਘਰ ਦੇ ਵਾਧੇ ਦੇ ਲਈ ਔਰਤਾਂ ਦਾ ਬਹੁਤ ਵੱਡਾ ਸੰਘਰਸ਼ ਹੈ, ਬਹੁਤ ਵੱਡਾ ਹੱਥ ਹੈ। ਤੇ ਇੱਕ ਔਰਤ ਹੋਣ ਦੇ ਨਾਤੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਦੇਖੋ ਇਹ ਛੋਟੀ ਜਿਹੀ ਗੱਲ ਤੇ ਕਿੰਨਾ ਵੱਡਾ ਮੈਸੇਜ ਦਿੱਤਾ ਹੈ ਕਿ ਇੱਕ ਔਰਤ ਜਿਸ ਨੂੰ ਇਹ ਕਿਹਾ ਜਾਂਦਾ ਹੈ ਕਿ ਘਰ ਦਾ ਕੰਮ ਹੀ ਹੈ, ਕਿੰਨਾ ਕੁ ਕੰਮ ਕਰਦੀ ਹੈ, ਪਰ ਉਹ ਔਰਤ ਘਰ ਦੇ ਵਿੱਚ ਸਿਰਫ ਕੰਮ ਨਹੀਂ, ਘਰ ਦੀਆਂ ਜ਼ਿੰਮੇਵਾਰੀਆਂ, ਪਰਿਵਾਰ ਨੂੰ ਰੋਟੀ ਕਿਵੇਂ ਖਿਲਾਣੀ ਹੈ, ਕਿਵੇਂ ਸਾਰੀਆਂ ਚੀਜ਼ਾਂ ਹੋਣਗੀਆਂ, ਬਹੁਤ ਸਾਰੀਆਂ ਚੀਜ਼ਾਂ ਦਾ ਬੋਝ ਉਸ ਔਰਤ ਤੇ ਹੁੰਦਾ ਹੈ। ਹਾਲਾਂਕਿ ਹੁਣ ਇਹ ਕਹਾਣੀ ਦੇ ਵਿੱਚੋਂ ਸਿੱਟਾ ਇਹ ਨਿਕਲਦਾ ਹੈ ਕਿ ਜਦੋਂ ਸਰਕਾਰ ਦੇ ਵੱਲੋਂ ਇਸ ਔਰਤ ਨੂੰ 1000 ਰੁਪਈਆ ਮਿਲਦਾ ਹੈ, ਉਹ ਵੀ ਪੈਸੇ ਇਹ ਔਰਤ ਆਪਣੇ ਤੇ ਖਰਚ ਨਹੀਂ ਕਰਦੀ ਹੈ ਤੇ ਉਸ ਨੂੰ ਸਰਕਾਰ ਬਣਨ ਦਾ ਚਾਅ ਇਹ ਹੁੰਦਾ ਹੈ ਕਿ 1000 ਰੁਪਈਆ ਆਵੇਗਾ ਤੇ ਘਰ ਉਸ ਦਾ ਚੱਲੇਗਾ। ਯਾਨੀ ਕਿ ਇੱਕ ਔਰਤ ਆਪਣੇ ਦੇ ਲਈ, ਆਪਣੇ ਪਰਿਵਾਰ ਦੇ ਲਈ ਕਿੰਨਾ ਕੁ ਸੰਘਰਸ਼ ਕਰਦੀ ਹੈ, ਤੁਸੀਂ ਆਪ ਹੀ ਜਾਣੂ ਹੋਵੋਗੇ। ਜਿਹੜੇ ਲੋਕ ਔਰਤਾਂ ਦੀ ਇੱਜ਼ਤ ਨਹੀਂ ਕਰਦੇ, ਉਹਨਾਂ ਦੀ ਰਿਸਪੈਕਟ ਨਹੀਂ ਕਰਦੇ, ਉਹਨਾਂ ਨੂੰ ਕੁਝ ਨਹੀਂ ਸਮਝਦੇ ਨੇ, ਤਾਂ ਤੁਸੀਂ ਜ਼ਰੂਰ ਇਸ ਵੀਡੀਓ ਨੂੰ ਦੇਖੋ ਔਰ ਔਰਤਾਂ ਦੀ ਇੱਜ਼ਤ ਕਰਨੀ ਸ਼ੁਰੂ ਕਰੋ। ਹਾਲਾਂਕਿ ਇਸ ਵੱਡੇ ਤੇ ਖਾਸ ਦਿਨ ਦੇ ਉੱਤੇ ਸਾਰੀਆਂ ਮਹਿਲਾਵਾਂ ਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ ਔਰ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਸਾਡੇ ਚੈਨਲ the TV NRI ਦੇ ਨਾਲ ਜੁੜੇ ਰਹਿਣਾ।